ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਅਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ, ਸਤ ਮਾਹੇ ਲੇ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜੈ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠ ਸਠ ਤੀਰਥ ਜਹ ਸਾਧ ਪਗ ਧਰਹਿ, ਤਹ ਬੈਕੁੰਠ ਜੈ ਨਾਮ ਉਚਰਹਿ। ਸਰਬ ਆਨੰਦ ਜਬ ਦਰਸ਼ਨ ਪਾਈਐ, ਰਾਮ ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਵਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੀ। ਰਾਮ ਕਲੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਅਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ, ਸਤ ਮਾਹੇ ਲੇ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜੈ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠ ਸਠ ਤੀਰਥ ਜੈ ਸਾਧ ਪਗ ਧਰਹਿ, ਤਹ ਬੈਕੁੰਠ ਜਹ ਨਾਮ ਉਚਰਹਿ। ਸਰਬ ਆਨੰਦ ਜਬ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੀ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਅਸਮਝ ਸਾਧ ਸੰਗ ਪਤਿਆਨਾ। ਡੋਲਣ ਦੇ ਚੁਕਾ ਠਹਿਰਾਇਆ, ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹ ਰਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠ ਸਠ ਤੀਰਥ ਜੈ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੀ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਅਸਮਝ ਸਾਧ ਸੰਗ ਪਤਿਆਨਾ। ਡੋਲਣ ਦੇ ਚੁਕਾ ਠਹਿਰਾਇਆ, ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠਸਠ ਤੀਰਥ ਜੈ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ, ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮੈਂ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠਸਠ ਤੀਰਥ ਜੈ ਸਾਧ ਪਗ ਧਰੈ, ਜਹ ਬੈਕੁੰਠ ਜਹ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੀ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਅਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੂਕਾ ਠਹਿਰਾਇਆ, ਸਤ ਮਾਹੇ ਲੇ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠਸਠ ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰਹਿ। ਜਹ ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭ੍ਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੂਕਾ ਠਹਿਰਾਇਆ, ਸਤ ਮਾਹੇ ਲੇ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠਸਠ ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭ੍ਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਣਾ, ਮਨ ਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ, ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠ ਸਠ ਤੀਰਥ ਜੈ ਸਾਧ ਪਗ ਧਰਹਿ, ਤਹ ਬੈਕੁੰਠ ਜਹ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਣਾ, ਮਨ ਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ, ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜੈ ਰਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠ ਸਠ ਤੀਰਥ ਜੈ ਸਾਧ ਭਗਤ ਹੈ, ਤਹ ਬੈਕੁੰਠ ਜੈ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ। ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ। ਨਾਨਕ ਕੋ ਗੁਰ ਭੇਟੇ ਪੂਰੀ। ਰਾਮ ਕਲੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਸੁਖ ਜਾਨਾ। ਮਨ ਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ। ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ। ਪ੍ਰਭ ਕੀ ਆਗਿਆ ਮਨ ਮੈਂ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ। ਜੋ ਵਰਤਾਏ ਸੋਈ ਭਲਾ। ਜਹ ਰਾਖੈ ਸੋਈ ਮੁਕਤ ਥਾਨ। ਜੋ ਜਪਾਏ ਸੋਈ ਨਾਮ। ਅਠ ਸਠ ਤੀਰਥ ਜੈ ਸਾਧ ਭਗਤ ਧਰ ਹੈ। ਤਹ ਬੈਕੁੰਠ ਜੈ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ। RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ। ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ। ਨਾਨਕ ਕੋ ਗੁਰ ਭੇਟੇ ਪੂਰੀ। ਰਾਮ ਕਲੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਸੁਖ ਜਾਨਾ। ਮਨ ਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ। ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ। ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ।
ਜੋ ਵਰਤਾਏ ਸੋਈ ਭਲਾ, ਜਹ ਰਾਖੈ ਸੋਈ ਮੁਕਤ ਥਾਨ। ਜੋ ਜਪਾਏ ਸੋਈ ਨਾਮ। ਅਠਸਠ ਤੀਰਥ ਜੈ ਸਾਧ ਪਗ ਧਰਹਿ, ਤਹ ਬੈਕੁੰਠ ਜੈ ਨਾਮ ਉਚਰਹਿ। ਸਰਬ ਆਨੰਦ ਜਬ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਵਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੀ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਣਾ, ਮਨ ਸਮਝ ਸਾਧ ਸੰਗ ਪਤਿਆਨਾ। ਡੋਲਣ ਤੇ ਚੁਕਾ ਠਹਿਰਾਇਆ, ਸਤ ਮਾਹੇ ਲੈ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿ ਮਾਨੀ। ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠਸਠ ਤੀਰਥ ਜੈ ਸਾਧ ਪਗ ਧਰੈ, ਤਹ ਬੈਕੁੰਠ ਜੈ ਨਾਮ ਉਚਰਹਿ। ਸਰਬ ਆਨੰਦ ਜਬ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਵਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਰਾਮ ਕਲੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਣਾ, ਮਾਨਿਆ ਸਮਝ ਸਾਧ ਸੰਗ ਪਤਿਆਨਾ, ਡੋਲਣ ਤੇ ਚੁਕਾ ਠਹਿਰਾਇਆ। ਸਤ ਮਾਹੇ ਲੈ ਸਤ ਸਮਾਇਆ, ਦੁਖ ਗਿਆ ਸਭ ਰੋਗ ਗਿਆ। ਪ੍ਰਭ ਕੀ ਆਗਿਆ ਮਨ ਮਹਿ ਮਾਨੇ, ਮਹਾਪੁਰਖ ਕਾ ਸੰਗ ਭਇਆ ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜੈ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। ਅਠ ਸਠ ਤੀਰਥ ਜੈ ਸਾਧ ਪਗ ਧਰਹਿ, ਤਹ ਬੈਕੁੰਠ ਜੈ ਨਾਮ ਉਚਰਹਿ। ਸਰਬ ਆਨੰਦ ਜੋ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਿਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਕਪਟ ਖੁਲਾਨੇ ਭਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।